ਕੁੜੀ ਦੇ ਪਿਓ ਨੇ ਕੁੜੀ ਦੇ ਹੱਥ ਬੰਨ੍ਹ ਕੇ ਨਹਿਰ ਵਿੱਚ ਸਿੱਟ ਦਿੱਤਾ ਤੇ ਕੁੜੀ ਦਾ ਕਰ ਦਿੱਤਾ ਕਤਲ। ਸਾਰੇ ਲੋਕ ਕਹਿੰਦੇ ਮਾੜਾ ਹੋਇਆ, ਪਰ ਕੁੜੀ ਦੀ ਮਾਂ ਨੇ ਕੈਮਰੇ ਦੇ ਸਾਹਮਣੇ ਆ ਕੇ ਦੱਸੀ ਸਾਰੀ ਸੱਚਾਈ। ਆਜੋ ਆਪਾਂ ਕੁੜੀ ਦੀ ਮਾਂ ਕੋਲੋਂ ਸੁਣਦੇ ਹਾਂ ਕਿਹੋ ਜਿਹੀ ਸੀ ਕੁੜੀ ਤੇ ਕਿਹੋ ਜਿਹਾ ਮਾਂ ਪਿਓ ਤੇ ਕਿਹੋ ਜਿਹਾ ਉਹਨਾਂ ਦਾ ਪਰਿਵਾਰ ਸੀ ਤੇ ਪਰਿਵਾਰ ਕਿਹੋ ਜਿਹੀ ਹਾਲਾਤ ਵਿੱਚ ਹੁਣ ਰਹਿ ਰਿਹਾ। ਸਾਰੀ ਕਹਾਣੀ ਕੁੜੀ ਦੀ ਮਾਂ ਨੇ ਆਪ ਦੱਸੀ, ਆਜੋ ਸੁਣਦੇ ਹਾਂ।
ਇੱਕ ਨਾ ਕਹਿੰਦਾ ਹੁੰਦੀ ਤੇ ਚਲ ਮੈਂ ਕਰ ਵੀ ਦਿੰਦਾ, ਹੋ ਗਈ ਵੀ ਬਾਬਾ ਜਾਣਿਆ ਨਾ ਸੀ।
ਹੂੰ।
ਤਾਂ ਕਰਕੇ ਐਵੇਂ ਕਦਮ ਚੱਕਿਆ, ਨਹੀਂ ਤਾਂ ਉਹਨੇ ਕਿੱਥੇ ਚੱਕਣਾ ਸੀ। ਉਹਨੂੰ ਪਤਾ ਮੇਰੀਆਂ ਕੁੜੀਆਂ ਰੁੱਲ ਜਾਣਗੀਆਂ।
ਹੂੰ।
ਤਾਂ ਕਰਕੇ ਹੀ ਉਹਨੇ ਐਵੇਂ ਕੀਤਾ ਸੀ, ਨਹੀਂ ਤਾਂ ਉਹਨੇ ਕਿੱਥੇ ਕਰਨਾ ਸੀਗਾ। ਇੰਨਾ ਪਿਆਰ ਕਰਦਾ ਸੀ ਉਹਦੇ ਨਾਲ।
ਪਿਆਰ ਕਰਦਾ ਸੀ ਹੈ?
ਹਾਂਜੀ, ਵਾਧੂ ਪਿਆਰ ਕਰਦਾ ਸੀ।
ਤੇ
ਉਹਨੂੰ ਬੜੇ ਮੌਕੇ ਦਿੱਤੇ, ਬਹੁਤ ਹੀ ਜ਼ਿਆਦਾ ਮੌਕੇ ਦਿੱਤੇ। ਪ੍ਰੀਤ ਸੁਧਰ ਜਾ ਪੁੱਤ, ਸੁਧਰ ਜਾ, ਤੇਰਾ ਵਿਆਹ ਵੀ ਕਰ ਦੇਵਾਂਗੇ ਆਪਾਂ। ਮਾਰ ਦੋ ਮੈਨੂੰ।
ਅੱਛਾ।
ਆਪ ਹੀ ਕਹਿੰਦੀ ਮਾਰ ਦੋ, ਤੇ ਤੁਹਾਨੂੰ ਮੈਂ ਵੀ ਜ਼ਹਿਰ ਦੇ ਕੇ ਮਾਰ ਜੂੰਗੀ, ਨਹੀਂ ਤਾਂ ਤੁਸੀਂ ਮੈਨੂੰ ਮਾਰ ਦੋ। ਪਛਤਾਵਾ ਤਾਂ ਫਿਰ ਹੁੰਦਾ ਹੀ, ਤੁਹਾਨੂੰ ਪਤਾ ਹੀ, ਗੰਦੀ ਸੀ ਤੇ ਤਾਂ ਹੀ ਅਗਲੇ ਨੇ ਐਵੇਂ ਜਿਹੇ ਕਦਮ ਚੱਕਿਆ, ਉਵੇਂ ਕਿੱਥੇ ਉਹਨੇ ਚੱਕਣਾ ਸੀਗਾ।
ਹੂੰ।
ਲੋਕੀ ਗੱਲਾਂ ਕਰਦੇ ਨੇ ਬਥੋਰੀਆਂ, ਲੋਕੀ ਤੁਹਾਨੂੰ ਪਤਾ ਹੀ ਆ ਗੱਲਾਂ ਅੱਜ ਕੱਲ੍ਹ ਕਿੰਨੀਆਂ ਕਰਦੇ ਨੇ। ਤੁਹਾਡੇ ਸਾਹਮਣੇ ਹੀ ਬੜਾ ਵਾਧੂ ਲੋਕੀ ਬੋਲਦੇ, ਤੁਹਾਨੂੰ ਪਤਾ ਹੀ ਆ ਕਿਵੇਂ ਕਰਦੇ ਲੋਕੀ ਅੱਜ ਕੱਲ੍ਹ। ਫਿਰ ਆਪ ਵੀ ਪਹਿਲਾਂ ਛਾਲ ਮਾਰਨ ਲੱਗਾ ਸੀ, ਉਦੋਂ ਵਾਧੂ ਸਮਝਾਇਆ ਕੁੜੀ ਨੂੰ, ਸਮਝਾਇਆ ਵਾਧੂ।
ਅੱਛਾ।
ਕੁੜੀ ਸਮਝੀ ਨਹੀਂ। ਮੌਕੇ ਬੜੇ ਦਿੱਤੇ, ਬਹੁਤ ਜ਼ਿਆਦਾ ਮੌਕੇ ਦਿੱਤੇ, ਸਮਝੀ ਨਹੀਂ ਕੁੜੀ।